ਸਾਰਾ ਪਰਿਵਾਰ ਇੱਥੇ ਖੜਾ ਵਾ, ਜਿਹਦੇ ਕਰਕੇ ਮੈਨੂੰ ਇੰਨਾ ਮੌਕਾ ਮਿਲਿਆ ਕਿ ਮੈਂ ਤੁਹਾਡੇ ਕੋਲ ਆ ਕੇ ਇਲੈਕਸ਼ਨ ਲੜ ਸਕਾਂ, ਜਨਤਾ ਦੇ ਕਚਹਿਰੀ 'ਚ ਪਹੁੰਚਾਂ।
ਪਿੱਛੇ ਕਰ ਯਾਰ ਆਪਣਾ। ਉਹ ਗੁਆ ਰਿਹਾ ਨਾ ਆਪਣਾ।
ਔਰ ਉਸ ਤੋਂ ਵੱਡਾ ਧੰਨਵਾਦ ਜਿਹੜਾ ਹੈਗਾ ਵਾ ਲੁਧਿਆਣਾ ਵੈਸਟ ਦੇ ਪਰਿਵਾਰ ਦਾ।
ਤੁਸੀਂ ਮੇਰੇ ਤੇ ਭਾਰ ਪਾਉਂਦੇ ਪਏ ਹੋ ਯਾਰ।
ਲੁਧਿਆਣਾ ਵੈਸਟ ਦੇ ਜਿੰਨੇ ਵੀ ਵੋਟਰਸ ਹੈਗੇ, ਸਪੋਰਟਰਸ ਹੈਗੇ ਆ, ਕਿਉਂਕਿ ਇਹ ਵੋਟਰ ਵਰਡ ਯੂਜ਼ ਕਰਦੇ, ਮੈਂ ਉਹਨੂੰ ਪਰਿਵਾਰ ਯੂਜ਼ ਕਰਦਾ।
ਭਾਜੀ ਨਮਸਤੇ, ਪਿੱਛੇ ਕਰੋ ਯਾਰ।
ਸੋ ਸਾਡਾ ਜਿਹੜਾ ਪਰਿਵਾਰ ਆ ਲੁਧਿਆਣਾ ਵੈਸਟ ਦਾ, ਉਹਦਾ ਮੈਂ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਮੈਨੂੰ ਮਿਲ ਰਿਹਾ ਉਹਨਾਂ ਵੱਲੋਂ, ਸਾਰੇ ਰੈਜ਼ੀਡੈਂਟਸ ਵੱਲੋਂ, ਉਹਨਾਂ ਦਾ ਮੈਂ ਰਿਣੀ ਆ ਸਾਰੀ ਉਮਰ ਵਾਸਤੇ। ਔਰ ਮੈਂ ਵਾਅਦਾ ਕਰਦਾ ਕਿ ਲੁਧਿਆਣਾ ਵੈਸਟ ਦੀ ਜਿਹੜੀ ਹੈ ਨੁਹਾਰ, ਮੌਕਾ ਮਿਲਿਆ ਤਾਂ 1.5 ਸਾਲ 'ਚ ਬਦਲ ਕੇ ਦਿਖਾ ਦਾਂਗੇ।
ਉਹ ਪ੍ਰਾਈਮ ਦੇ ਲੋਗੋ ਤੇ ਕਰੋ।
ਕਿਹੜੇ ਮੁੱਦਿਆਂ ਤੇ ਚੁਣਾਵ ਲੜ ਰਹੇ ਹੋ?
ਹੈਲੋ, ਪ੍ਰਾਈਮ ਦੇ ਲੋਗੋ ਤੇ ਕਰੋ, ਆਵਾਜ਼ ਉਧਰੋਂ ਚੜੀ।
ਦੇਖੋ, ਮੁੱਦੇ ਬਹੁਤ ਸਾਰੇ ਆ, ਕਿਉਂਕਿ ਮੈਂ ਇੱਥੇ ਜਦੋਂ ਲੁਧਿਆਣਾ ਵੈਸਟ ਹੁਣੇ ਸ਼ੁਰੂ ਕੀਤਾ ਪ੍ਰਚਾਰ, ਤਾਂ ਮੈਂ ਦੇਖਿਆ ਕਿ ਇੰਨਾ ਕੁ
ਪ੍ਰਾਈਮ ਦੇ ਆਵਾਜ਼ ਆ ਰਹੀ ਹੈ, ਆਵਾਜ਼ ਉਧਰੋਂ ਆ ਰਹੀ ਪ੍ਰਾਈਮ
ਆ ਫੋਨ ਡੇਗੀ ਯਾਰ।
ਮਾੜਾ ਹਾਲ ਹੋ ਚੁੱਕਾ ਵਾ। ਇਹ ਦੇਖਣ ਉੱਪਰੋਂ ਉੱਪਰੋਂ ਕਨਸਟੀਟੂਐਂਸੀ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਸੋਹਣੀ ਹੈਗੀ ਆ, ਲੁਧਿਆਣੇ ਦੀ ਬੈਸਟ ਕਨਸਟੀਟੂਐਂਸੀ ਹੈਗੀ ਆ, ਪਰ ਅਨਫੋਰਚੂਨੇਟਲੀ ਪਿਛਲੇ 3 ਸਾਲ ਦੇ ਵਿੱਚ ਤੇ ਪਿਛਲੇ 5 ਸਾਲ ਦੇ ਵਿੱਚ ਵਿਜ਼ਨਲੈਸ ਸਰਕਾਰਾਂ ਰਹੀਆਂ ਨੇ।
ਠੀਕ ਹੈ।
ਜੋ ਇਹਨਾਂ ਨੇ ਪਹਿਲੇ ਪੈਸਾ ਫੰਡ ਦਾ ਦੁਰਵਰਤੋਂ ਕੀਤੀ ਹੈਗੀ ਹੈ ਸਮਾਰਟ ਸਿਟੀ ਪ੍ਰੋਜੈਕਟ ਦੀ, ਉਹ ਤੁਹਾਡੇ ਸਾਹਮਣੇ ਹੈ।
ਉਹ ਪ੍ਰਾਈਮ ਦੇ ਉੱਪਰ ਕਰ ਲੋਗੋ ਯਾਰ,
ਇਹ ਬਹੁਤ ਵੱਡਾ ਸਕੈਂਡਲ ਹੈ। ਇਸ ਤੋਂ ਬਾਅਦ ਜਿਹੜੀ ਹੁਣ 3 ਸਾਲਾਂ ਦੀ ਦੁਰਗਤੀ ਇਹਨੇ ਕੀਤੀ ਹੋਈ ਹੈ, ਖਤਮ ਕਰਤੀ ਇਹਨਾਂ ਨੇ ਵੈਸਟ ਕਨਸਟੀਟੂਐਂਸੀ ਦੇ ਵਿੱਚ।
ਤੇਰੀ ਉੱਪਰ ਉੱਪਰ ਕਰ ਦੋ, ਪ੍ਰਾਈਮ ਦੇ ਉੱਪਰ ਕਰੋ।
ਵਿਜ਼ਨਲੈਸ ਸਰਕਾਰ ਸੀ, ਬਿਨਾਂ ਸੋਚ ਤੋਂ ਸਰਕਾਰ ਸੀਗੀ।
ਹਾਂਜੀ।
ਅੱਜ ਅਸੀਂ ਜਿਹੜਾ ਤੁਰ ਪਏ ਆ ਓਵਰਆਲ ਡਿਵੈਲਪਮੈਂਟ, ਜਿਹਦੇ ਵਿੱਚ ਕੀ ਇੰਡਸਟਰੀ ਵੀ ਆਊਗੀ, ਜਿਹਦੇ ਵਿੱਚ ਟ੍ਰੇਡ ਵੀ ਆਊਗਾ।
ਭਾਜੀ, ਉਹਨਾਂ ਕੋਲ ਚਾਰ ਮਾਈਕ ਆ।
ਸਭ ਤੋਂ ਇੰਪੋਰਟੈਂਟ ਲਾਅ ਐਂਡ ਆਰਡਰ ਹੈ। ਕਾਨੂੰਨ ਵਿਵਸਥਾ ਇਹਨਾਂ ਨੇ ਇੰਨੀ ਖਤਮ ਕਰਤੀ ਹੈ ਕਿ ਉਹ ਕਚਹਿਰੀ 'ਚ
ਭਾਜੀ ਨੀਚੇ ਕਰ ਲੈ
ਚਲੋ ਜੀ,
ਰਹਿੰਦੇ ਆ ਰੋਜ਼।
ਯਾਰ,
ਇੱਦਾਂ ਹੀ ਹੈ ਯਾਰ।
ਮੇਰਾ ਪਰਿਵਾਰ ਸਾਰਾ ਕਚਹਿਰੀ ਵਾਲਾ ਵਾ, ਸਾਰਾ ਵਕੀਲ ਭਾਈਚਾਰਾ ਮੇਰਾ ਆਇਆ ਹੋਇਆ ਵਾ, ਉਹਨਾਂ ਨੂੰ ਪੁੱਛੋ ਲਾਅ ਜਿਹੜਾ ਹੈਗਾ, ਕਾਨੂੰਨ ਦਾ ਕੀ ਹਾਲ ਹੈ।
ਉਹ ਬੰਦੇ ਦੀ ਆਵਾਜ਼ ਨਹੀਂ ਆਣੀ, ਫਿਰ ਮੁੜ ਕੇ ਉਹਨੇ ਮੈਨੂੰ ਕਹਿਣਾ।
FIR 10 ਗੁਣਾ, 20 ਗੁਣਾ, 50 ਗੁਣਾ, 100 ਗੁਣਾ ਕਿਤੇ ਕਿਤੇ ਇਲਾਕੇ ਦੇ ਵਿੱਚ ਕ੍ਰਾਈਮ ਵੱਧ ਗਿਆ, ਹਰ ਬੰਦਾ ਇਫੈਕਟ ਹੋ ਗਿਆ।
ਨਮਸਤੇ, ਪਿੱਛੇ ਕਰੋ ਥੋੜਾ ਜਿਹਾ।
ਤੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ, ਜੋ ਮੈਂ ਜਾਣਦਾ ਮੈਨੂੰ ਪਤਾ ਲੱਗਦਾ, ਹੁਣ ਤਾਂ ਇੱਥੇ ਤੱਕ ਹੋ ਗਿਆ ਹਾਲਾਤ ਕਿ ਇਹੀ ਸਟੇਟ ਨੇ ਆਰਡਰ ਪਾਸ ਕਰਤਾ ਕਿ 8 ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਮਾਵਾਂ ਮੋਬਾਈਲ ਲੈ ਕੇ ਤੇ ਜਿਹੜਾ ਆਪਣਾ ਕੀ ਆ ਟੁੰਮਾਂ ਪਾ ਕੇ ਸੋਨੇ ਦੀਆਂ ਚਾਂਦੀ ਦੀਆਂ ਬਾਹਰ ਨਾ ਨਿਕਲਣ।
ਉਹ ਦੇਖੋ ਭਾਜੀ ਨੇ ਉੱਪਰ ਚੜਿਆ ਹੋਇਆ ਮਾਈਕ।
ਜਦੋਂ ਹਾਲਾਤ ਇਹ ਹੋ ਜਾਣ, ਉਦੋਂ ਹਾਲਾਤ ਮਤਲਬ ਸਾਡਾ ਜਿਹੜਾ ਸਿਸਟਮ ਹੈ ਉਹਨੂੰ ਕਲੈਪਸ ਕਰਤਾ।
ਉਹ ਛੱਡ ਯਾਰ।
ਅੱਜ ਲੋੜ ਹੈਗੀ ਦੁਬਾਰਾ ਫਿਰ ਇਹ ਸਿਸਟਮ ਨੂੰ ਬਚਾਉਣ ਦੀ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਦੀ, ਪੰਜਾਬ ਦੀ ਇਕਨੋਮੀ ਬਚਾਉਣ ਦੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਵਾਤਾਵਰਨ ਬਚਾਉਣ ਦੀ।
ਘੁੰਮਣ ਸਾਹਿਬ, ਫਾਈਟ ਕਿਹਦੇ ਨਾਲ ਮੰਨਦੇ ਹੋ?
ਵੇਖੋ, ਮੇਰਾ ਆਪਣਾ ਪਰਿਵਾਰ ਹੈ ਤੇ ਮੈਂ ਅੱਗੇ ਵੀ ਬਹੁਤ ਵਾਰ ਕਹਿਣਾ ਹੁੰਦਾ, ਅਸੀਂ ਤਾਂ ਫਾਈਟ ਤਾਂ ਮੰਨੀਏ ਨਾ ਜੇ ਕੋਈ ਫਾਈਟ 'ਚ ਹੋਵੇ। ਜਿੰਨਾ ਪਿਆਰ ਮੈਨੂੰ ਮਿਲ ਰਿਹਾ ਸਾਰੇ ਵੱਲੋਂ, ਉਹ ਤੋਂ ਐਂ ਲੱਗਦਾ ਹੈਗਾ ਕਿ ਸਾਰਿਆਂ ਜ਼ਮਾਨਤਾਂ ਜ਼ਬਤ ਹੋਣੀਆਂ, ਫਾਈਟ ਦੇ ਵਿੱਚ ਤੱਕ ਹੈ ਹੀ ਨਹੀਂ। ਚਲੋ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਠੀਕ ਹੈ, ਧੰਨਵਾਦ ਜੀ।